ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਜ਼ਿੰਦਗੀ 'ਚ ਚੱਲਦੇ ਸਮੇਂ ਕਈ ਮੋੜ ਆਉਂਦੇ ਆ। ਮੋੜ ਜਾਣੀ ਦੁੱਖ ਤੇ ਸੁੱਖ, ਕਈ ਵਾਰੀ ਖੁਸ਼ੀਆਂ ਵਾਲੇ ਮੋੜ ਤੇ ਕਈ ਵਾਰੀ ਦੁੱਖ ਵਾਲੇ ਮੋੜ, ਹਨਾ। ਚਲੋ ਇਨਸਾਨ ਹਰ ਚੀਜ਼ ਪਾਰ ਕਰ ਜਾਂਦਾ ਹੈ ਕਿਉਂਕਿ ਕੁਦਰਤ ਨੇ ਉਹਨੂੰ ਬੜੀ ਵਧੀਆ ਹਿੰਮਤ ਸ਼ਕਤੀ ਦਿੱਤੀ ਹੈ। ਦੂਜੇ ਨੂੰ ਦੇਖ ਕੇ, ਦੂਜੇ ਵੱਲ ਦੇਖ ਕੇ ਕੁਦਰਤ ਮਲਮ ਲਾਉਂਦੀ ਹੈ। ਵਕਤ ਹਰ ਚੀਜ਼ ਦੇ ਫੱਟ ਨੂੰ ਭਰ ਦਿੰਦਾ ਹੈ, ਇਹ ਆਪਾਂ ਜਾਣਦੇ ਹਾਂ। ਹੌਲੀ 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 ਹਰ ਚੀਜ਼ ਸਹੀ ਹੁੰਦੀ ਨਜ਼ਰ ਆ ਜਾਂਦੀ ਹੈ। ਕਦੀ ਇੱਕ ਟਾਈਮ ਤੇ ਹਰ ਕਿਸੇ ਨੂੰ ਇਹ ਵੀ ਲੱਗਦਾ ਹੁੰਦਾ ਏ, ਜ਼ਿੰਦਗੀ 'ਚ ਕਈ ਵਾਰੀ ਲੱਗਦਾ ਹੈ ਕਿ ਕੁਛ ਨਹੀਂ, ਮਤਲਬ ਜਮਾਂ ਹੀ ਬੰਦਾ ਹਾਰ ਗਿਆ ਕਿ ਕੁਛ ਨਹੀਂ, ਜ਼ਿੰਦਗੀ ਹੀ ਕੁਛ ਨਹੀਂ। ਤੇ ਕਈ ਵਾਰੀ ਐਂ ਲੱਗਦਾ ਹੈ ਕਿ ਲੈ ਜੇ ਉਸ ਟਾਈਮ ਗਲਤੀ ਕਰ ਜਾਂਦੇ ਤਾਂ ਕਿੰਨੀ ਗਲਤ ਸੀ, ਅੱਜ ਕਿੰਨਾ ਵਧੀਆ ਹੈ। ਮਤਲਬ ਵਕਤ ਨੂੰ ਅਗਰ ਤੁਸੀਂ ਸਾਂਭ ਲਿਆ ਤਾਂ ਸਮਝੋ ਤੁਸੀਂ ਕਾਮਯਾਬ ਹੋ ਗਏ। ਬਹੁਤ ਵਾਰ ਸਾਡੀ ਜ਼ਿੰਦਗੀ 'ਚ, ਹਰ ਕਿਸੇ ਦੀ ਜ਼ਿੰਦਗੀ 'ਚ ਕਈ ਵਾਰ ਇਹੋ ਜਿਹੇ ਮੋੜ ਆਉਂਦੇ ਆ ਜਿਸ ਟਾਈਮ ਤੇ ਇਨਸਾਨ ਆਪਣੇ ਆਪ ਨੂੰ 0 ਡਿਗਰੀ ਤੇ ਦੱਸਦਾ ਹੈ, ਮਤਲਬ ਖਤਮ, ਕੁਝ ਨਹੀਂ ਦਿਖਦਾ, ਮਤਲਬ ਕੀ ਕਰੀਏ ਕੀ ਨਾ ਕਰੀਏ। ਅੱਜ ਕੱਲ੍ਹ ਤਾਂ ਚਲੋ ਤਕਰੀਬਨ ਛੋਟੇ ਛੋਟੇ ਬੱਚੇ ਹੀ ਡਿਪਰੈਸ਼ਨ 'ਚ ਨੇ, ਤਾਂ ਇਹ ਨਹੀਂ ਆਪਾਂ ਕਹਿ ਸਕਦੇ ਕਿ ਕਦੇ ਆਉਂਦਾ ਏ। ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਹੈ ਕਿ ਹਰ 6 ਮਹੀਨੇ ਬਾਅਦ ਬੰਦੇ ਦੇ ਮਨ 'ਚ ਇਹ ਵਿਚਾਰ ਆ ਹੀ ਜਾਂਦੇ ਆ ਕਿ ਕੁਝ ਨਹੀਂ। ਜਦੋਂ ਇਹ ਵਿਚਾਰ ਆਵੇ ਨਾ ਕਦੇ ਮਨ ਦੇ ਵਿੱਚ ਕਿ ਕੁਝ ਨਹੀਂ, ਤਾਂ ਜਰਾ ਹਸਪੀਟਲ ਚੱਕਰ ਲਗਾ ਆਇਆ ਕਰੋ, ਕਦੇ ਅਨਾਥ ਆਸ਼ਰਮ ਵਿੱਚ ਜਾ ਆਇਆ ਕਰੋ, ਕਦੇ ਚੁੱਪਚਾਪ ਸ਼ਾਂਤੀ ਨਾਲ ਕਿਤੇ ਜਗ੍ਹਾ ਤੇ ਬੈਠ ਕੇ ਇਹ ਘੁੰਮਦੇ ਫਿਰਦੇ ਤੁਰਦੀ ਦੁਨੀਆ ਨੂੰ ਦੇਖ ਆਇਆ ਕਰੋ। ਕਦੇ ਵਕਤ ਕੱਢ ਕੇ ਆਪਣੇ ਲਈ ਕੁਛ ਇਹੋ ਜਿਹੀ ਜਗ੍ਹਾ ਤੇ ਬੈਠੋ ਜਾ ਕੇ, ਜਿੱਦਾਂ ਪਾਰਕ 'ਚ ਚਲੇ ਗਏ, ਜਿੱਦਾਂ ਕਿਤੇ ਤੁਸੀਂ ਇਹੋ ਜਿਹੀ ਜਗ੍ਹਾ ਤੇ ਚਲੇ ਗਏ ਜਿੱਥੇ ਤੁਹਾਨੂੰ ਲੱਗੇ ਕਿ ਲੋਕ ਜ਼ਿਆਦਾ ਘੁੰਮ ਫਿਰ ਰਹੇ ਆ, ਤੇ ਕਦੇ ਕਿਸੇ ਨੂੰ ਫੋਲ ਕੇ ਦੇਖ ਆਇਆ ਕਰੋ ਤੇ ਆਪਣਾ ਦੁੱਖ ਬੜਾ ਘੱਟ ਲੱਗਦਾ ਉਸ ਟਾਈਮ ਤੇ। ਚੁੱਪ ਕਰਕੇ ਬੈਠਣ ਦਾ ਮਤਲਬ ਇਹ ਹੈ ਕਿ ਆਪਣੇ ਆਪ ਨੂੰ ਜਾਣਨਾ, ਇਕੱਲੇ ਰਹਿਣ ਦਾ ਮਤਲਬ ਆਪਣੇ ਆਪ ਨੂੰ ਜਾਣਨਾ। ਇਨਸਾਨ ਆਪਣਾ ਸਭ ਤੋਂ ਵਧੀਆ ਦੋਸਤ ਆਪ ਹੀ ਆ, ਇਹ ਸੱਚਾਈ ਆ। ਜਿੱਦਣ ਤੁਹਾਨੂੰ ਇਹ ਜ਼ਰੂਰਤ ਪਈ ਕਿ ਤੁਸੀਂ ਕੀ ਹੋ, ਤਾਂ ਆਪਣੇ ਆਪ ਨੂੰ ਜਾਣਿਓ, ਤਾਂ ਬੜਾ ਵਧੀਆ ਲੱਗਦਾ ਆਪਣੇ ਆਪ ਨੂੰ ਜਾਣਨਾ ਤੇ ਆਪਣੇ ਆਪ ਨੂੰ ਪਹਿਚਾਨਣਾ ਤੇ ਆਪਣੇ ਆਪ ਨੂੰ ਪਿਆਰ ਕਰਨਾ। ਮਤਲਬ ਜਦੋਂ ਤੁਸੀਂ ਆਪਣੇ ਆਪ ਨੂੰ ਪਿਆਰ ਕਰਦੇ ਹੋ ਤਾਂ ਆਪਣਾ ਧਿਆਨ ਰੱਖਦੇ ਹੋ, ਆਪਣੀ ਫਿਟਨੈਸ ਵੱਲ ਦੇਖਦੇ ਹੋ, ਆਪਣੀ ਸਿਹਤ ਵੱਲ ਦੇਖਦੇ ਹੋ, ਵਕਤ ਅਨੁਸਾਰ ਹਰ ਚੀਜ਼ ਕਰਦੇ ਹੋ, ਸਮੇਂ ਤੇ ਉੱਠਦੇ ਹੋ, ਸੈਰ ਕਰਦੇ ਹੋ, ਸਮੇਂ ਤੇ ਖਾਂਦੇ ਹੋ, ਸਮੇਂ ਤੇ ਪੀਂਦੇ ਹੋ, ਸਮੇਂ ਤੇ ਹਰ ਚੀਜ਼ ਕਰਦੇ ਹੋ, ਤਾਂ ਤੁਹਾਡੀ ਬਾਡੀ ਤੁਹਾਨੂੰ ਉਸ ਸਮੇਂ ਅਨੁਸਾਰ ਚੰਗਾ ਰਿਜ਼ਲਟ ਦੇਣਾ ਸ਼ੁਰੂ ਕਰ ਦਿੰਦੀ ਹੈ। ਇਸੇ ਤਰ੍ਹਾਂ ਹੀ ਇਹ ਜ਼ਿੰਦਗੀ ਆ, ਸਮੇਂ-ਸਮੇਂ ਤੇ ਕੀਤੀਆਂ ਗਈਆਂ ਚੀਜ਼ਾਂ, ਕੰਮ ਸਮੇਂ ਅਨੁਸਾਰ ਚੰਗੇ ਰਿਜ਼ਲਟ ਉਦੋਂ ਦਿੰਦੇ ਆ ਜਦੋਂ ਅਸੀਂ ਸਮੇਂ ਨੂੰ ਸਮਝ ਕੇ ਹਰ ਚੀਜ਼ ਕਰਦੇ ਆ। ਹੁਣ ਇਹ ਸਮਾਂ ਕੀ ਹੈ, ਇਹ ਸੁਣੋ। ਬਚਪਨ ਦੇ ਵਿੱਚ ਕੀਤੇ ਗਏ ਕੰਮ ਬਚਪਨ 'ਚ ਹੀ ਸ਼ੋਭਾ ਦਿੰਦੇ ਆ। ਜੇ ਅਸੀਂ ਬਚਪਨ ਦੇ ਵਿੱਚ ਹੀ ਮੋਬਾਈਲ ਫੜ ਲਏ, ਬਚਪਨ ਦੇ ਵਿੱਚ ਹੀ ਆਪਣੇ ਆਪ ਨੂੰ ਬੰਦ ਕਰ ਲਿਆ, ਬਚਪਨ ਵਿੱਚ ਹੀ ਬਚਪਨ ਨੂੰ ਨਾ ਬੱਚਿਆਂ ਨੂੰ ਇਸ ਤਰ੍ਹਾਂ ਜਿਉਣ ਦਿੱਤਾ, ਤਾਂ ਫਿਰ ਦੱਸੋ ਤੁਸੀਂ ਕੀ ਕਰੋਗੇ? ਤਾਂ ਬੱਚੇ ਕੀ ਕਰਨਗੇ ਜਿਨ੍ਹਾਂ ਨੂੰ ਬਚਪਨ ਦਾ ਹੀ ਨਹੀਂ ਪਤਾ ਕਿ ਹੁੰਦਾ ਕੀ ਸੀ? ਕਹਿੰਦੇ ਬੱਚੇ ਸ਼ਰਾਰਤਾਂ ਬਹੁਤ ਕਰਦੇ ਆ। ਬਈ ਸ਼ਰਾਰਤ ਬੱਚੇ ਨਹੀਂ ਕਰਨਗੇ ਤਾਂ ਅਸੀਂ ਕਰਾਂਗੇ, ਅਸੀਂ ਟਪੂਸੀਆਂ ਮਾਰਾਂਗੇ, ਤੁਸੀਂ ਥੋੜਾ ਹੀ ਮਾਰ ਸਕਦੇ ਹੋ, ਮਾਤਾ ਪਿਤਾ ਨਹੀਂ ਮਾਰ ਸਕਦੇ। ਤਾਂ ਉਹ ਬੱਚਾ ਹੈ, ਉਹਨੂੰ ਬੱਚੇ ਦੀ ਤਰ੍ਹਾਂ ਲਓ ਤੇ ਬੱਚੇ ਦੀ ਤਰ੍ਹਾਂ ਉਸਨੂੰ ਖੁੱਲਣ ਦਿਓ, ਲਿਬੜਨ ਦਿਓ, ਖੇਡਣ ਦਿਓ। ਬਹੁਤੇ ਪੇਰੈਂਟਸ ਦੀ ਪ੍ਰੋਬਲਮ ਪਤਾ ਕੀ ਹੈ ਕਿ ਸਾਡਾ ਬੱਚਾ ਖਾਂਦਾ ਕੁਝ ਨਹੀਂ, ਇਹ ਢਿੱਡ ਪਿੱਛੇ ਬਹੁਤੀਆਂ ਲੜਾਈਆਂ ਹੋਈਆਂ ਨੇ, ਭੁੱਖ ਲੱਗੇਗੀ ਆਪੇ ਖਾਏਗਾ। ਨਹੀਂ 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 ਜੀ, ਮੋਬਾਈਲ ਤੇ ਗੇਮ ਲਾ ਦਿਓ, ਫਿਰ ਖੇਡੇਗਾ ਤੇ ਫਿਰ ਖਾਏਗਾ, ਨਹੀਂ ਤਾਂ ਇਹਨੇ ਕੁਝ ਖਾਣਾ ਹੀ ਨਹੀਂ, ਨਹੀਂ ਖਾਏਗਾ 2 ਦਿਨ ਤਾਂ ਕੁਝ ਨਹੀਂ ਹੁੰਦਾ, ਆਪੇ ਅਕਲ ਆਜੂ। ਭੱਜੂਗਾ ਲੱਭਣ ਨੂੰ, ਖਾਣ ਨੂੰ ਲੱਭੂਗਾ, ਭੱਜੂਗਾ ਖਾਣ ਨੂੰ ਲੱਭਣ ਲਈ। ਸਮਝ ਗਏ? ਕੁਝ ਨਾ ਕੁਝ ਲੱਭੇ ਸਾਨੂੰ, ਇਸ ਲਈ ਖਾਵਾਂ ਮੈਂ ਕੁਝ। ਦੂਜੀ ਗੱਲ, ਜਦੋਂ ਤੁਸੀਂ ਟੀਨ ਏਜ 'ਚ ਹੋ ਤਾਂ ਟੀਨ ਏਜ ਦੇ ਵਿੱਚ ਜਿਹੜੀ ਚੀਜ਼ ਸਾਡੇ ਕੋਲ ਹੈ ਉਹਦੀ ਸਾਨੂੰ ਅਹਿਮੀਅਤ ਪਤਾ ਨਹੀਂ ਹੈ। ਸਾਡੇ ਪੇਰੈਂਟਸ ਸਾਨੂੰ ਜੋ ਖਰਚਾ ਦੇ ਰਹੇ ਆ, ਖੁੱਲ੍ਹ ਨਹੀਂ ਦੇ ਰਹੇ, ਸਾਨੂੰ ਖੁੱਲ੍ਹ ਚਾਹੀਦੀ ਹੈ। ਖਰਚੇ ਦਾ ਕੋਈ ਮਾਇਨੇ ਨਹੀਂ ਰੱਖਦਾ। ਖਰਚਾ ਨਹੀਂ ਹੈ ਤਾਂ ਖੁੱਲ੍ਹ ਹੈ, ਤਾਂ ਖੁੱਲ੍ਹ ਕੀ ਕਰਨੀ ਹੈ, ਪੈਸਾ ਤਾਂ ਦਿੰਦੇ ਨਹੀਂ। ਜਿਹਦੇ ਕੋਲ ਮੋਟਰਸਾਈਕਲ ਹੈ, ਲੈ ਮੋਟਰਸਾਈਕਲ ਕੀ ਕਰਨਾ, ਗੱਡੀ ਤਾਂ ਦਿੰਦੇ ਨਹੀਂ। ਜਿਹਦੇ ਕੋਲ ਗੱਡੀ ਹੈ, ਲੈ ਗੱਡੀ ਦਾ ਕੀ ਕਰਨਾ, ਆਹ ਵਾਲੀ ਗੱਡੀ ਦਾ ਬ੍ਰਾਂਡ ਤਾਂ ਤੁਸੀਂ ਮੈਨੂੰ ਲੈ ਕੇ ਨਹੀਂ ਦਿੰਦੇ, ਹਾਰਲੇ ਨਹੀਂ ਲੈ ਕੇ ਦਿੰਦੇ। ਇਹ ਟੀਨੇਜ ਦੀ ਪਰੇਸ਼ਾਨੀ ਹੈ। ਕੁੜੀਆਂ ਨੇ ਤਾਂ ਉਹਨਾਂ ਨੇ ਪੇਰੈਂਟਸ ਨੂੰ ਇੱਕੋ ਗੱਲ, ਮਰਜ਼ੀ ਨਾਲ ਕਿਤੇ ਜਾਣ ਨਹੀਂ ਦਿੰਦੇ, ਮਰਜ਼ੀ ਨਾਲ ਕਿਤੇ ਆਉਣ ਨਹੀਂ ਦਿੰਦੇ। ਤਾਂ ਮਰਜ਼ੀ, ਫਰੀਡਮ। ਮਾਤਾ ਪਿਤਾ ਤੁਹਾਡੀ ਫਰੀਡਮ ਦੇ ਦੁਸ਼ਮਣ ਨਹੀਂਗੇ, ਯਾਦ ਰੱਖਣਾ ਚਾਹੀਦਾ ਬੱਚਿਆਂ ਨੂੰ। ਪਰ ਗੱਲ-ਗੱਲ ਤੇ ਟੋਕਣਾ, ਗੱਲ-ਗੱਲ ਤੇ ਰੋਕਣਾ ਅਸਲ 'ਚ ਕੋਈ ਚੀਜ਼ ਨਹੀਂ ਬਚਾਉਂਦਾ। ਜਿਹਨੇ ਜੋ ਚੀਜ਼ ਕਰਨੀ ਹੈ ਉਹ ਭਾਵੇਂ ਤੁਸੀਂ ਜਿੰਨੀਆਂ ਮਰਜ਼ੀ ਬੰਦਸ਼ਾਂ ਲਗਾ ਲਓ, ਬੱਚੇ ਨੇ ਕਰ ਜਾਣੀ ਹੈ। ਤਾਂ ਇਸ ਕਰਕੇ ਆਪਣੇ ਬੱਚੇ ਤੇ ਵਿਸ਼ਵਾਸ ਰੱਖੋ। ਇਸ ਟਾਈਮ ਤੇ ਸਿਰਫ ਵਿਸ਼ਵਾਸ ਦੀ ਜ਼ਰੂਰਤ ਹੈ ਤੇ ਉਸ ਨੂੰ ਉਸ ਦੀਆਂ ਦਿੱਤੀਆਂ ਚੀਜ਼ਾਂ ਦੀ ਅਹਿਮੀਅਤ ਦਿਵਾਉਂਦੇ ਰਹੋ, ਟਾਈਮ ਟਾਈਮ ਤੇ ਦੱਸਦੇ ਰਹੋ। ਤੀਜੀ ਏਜ ਆ ਜਾਂਦੀ ਹੈ ਸਾਡੀ ਵਿਆਹ ਸ਼ਾਦੀ, ਉਸ ਤੋਂ ਬਾਅਦ ਅਸੀਂ ਸੈਟਲਮੈਂਟ ਕਰਨਾ ਹੈ, ਕੰਮ ਕਾਰ ਕਰਨਾ। ਕੰਮ ਕਾਰ ਸਾਨੂੰ ਦੂਜੇ ਦੀ ਜੇਬ ਭਾਰੀ ਲੱਗਦੀ ਹੈ ਤੇ ਆਪਣਾ ਕੰਮ ਕਾਰ ਵਧੀਆ ਨਹੀਂ ਲੱਗਦਾ, ਦੂਜੇ ਦਾ ਵਧੀਆ ਲੱਗਦਾ। ਲੈ ਉਹ ਵਧੀਆ ਕੰਮ ਕਰਦਾ, ਮੈਂ ਐਵੇਂ ਇਹਦੇ ਪਾਸੇ ਪੈ ਗਿਆ, ਲੈ ਇਹਦਾ ਬਿਜ਼ਨਸ ਜ਼ਿਆਦਾ ਵਧੀਆ, ਮੈਨੂੰ ਮੇਰਾ ਇੱਦਾਂ ਹੈ, ਉਹਦਾ ਇੱਕਦਮ ਸੌਦਾ ਹੋ ਗਿਆ, ਉਹਨੂੰ ਆ ਹੋ ਗਿਆ, ਮੇਰਾ ਕੰਮ ਆ ਇੱਦਾਂ। ਮਤਲਬ ਆਪਣਾ ਕੰਮ ਸਭ ਤੋਂ ਛੋਟਾ ਲੱਗੂਗਾ, ਦੂਜੇ ਦੀ ਥਾਲੀ 'ਚ ਪਿਆ ਹੋਇਆ ਲੱਡੂ ਤੇ ਬੈਂਗਣ ਬੜਾ ਵਧੀਆ ਲੱਗਦਾ ਹੈ ਕਿ ਵੱਡਾ ਵੱਡਾ। ਯਾਨੀ ਸਾਨੂੰ ਆਪਾਂ ਮੁੱਕਦੀ ਗੱਲ ਇਹ ਆ ਕਿ ਹਰ ਜ਼ਿੰਦਗੀ ਦੇ ਹਰ ਪੱਖ ਵਿੱਚ ਸਾਨੂੰ ਦੂਜੇ ਦੀਆਂ ਖੂਬੀਆਂ ਜ਼ਿਆਦਾ ਲੱਗਦੀਆਂ ਨੇ ਤੇ ਆਪਣੇ 'ਚ ਕਮੀਆਂ ਜ਼ਿਆਦਾ ਨਜ਼ਰ ਆਉਂਦੀਆਂ ਨੇ। ਇਹੀ ਅਸਲ ਦੇ ਵਿੱਚ ਸਾਡੀ ਜ਼ਿੰਦਗੀ ਦੇ ਉਲਝੇ ਹੋਏ ਪੱਖ ਨੇ, ਜਿਹਨੂੰ ਤੁਸੀਂ ਤੇ ਸਿਰਫ ਤੁਸੀਂ ਸੁਲਝਾ ਸਕਦੇ ਹੋ।
ਇੱਕ ਗੱਲ ਕਹੂੰਗੀ ਮੈਂ ਜੋ ਬੜੀ ਹੀ ਸਮਝਦਾਰੀ ਵਾਲੀ ਹੈ ਤੇ ਤੁਹਾਨੂੰ ਇਹਦੇ ਚੋਂ ਬਹੁਤ ਸਾਰੇ ਨਤੀਜੇ ਸਮਝ ਲੱਗ ਜਾਣਗੇ। ਕੁਦਰਤ ਨੇ ਲੱਖਾਂ ਕਰੋੜਾਂ ਅਰਬਾਂ ਦੁਨੀਆ ਦੇ ਪਤਾ ਨਹੀਂ ਕਿੰਨੇ ਕੁ ਪੱਖ ਨੇ, ਕਿੱਥੇ ਕੀ ਹੈ, ਕਿਵੇਂ ਹੈ, ਕੁਝ ਨਹੀਂ ਪਤਾ। ਪਾਤਾਲਾ ਪਤਾਲ ਕਹਿੰਦੇ ਆ। ਉਹ ਉਦਣ ਕਹਿ ਗਿਆ ਸੀ ਫਰੀਦਾ ਤੇ ਉਹ ਕਬੀਰ ਜੀ ਸੀਗੇ, ਕਬੀਰਾ ਤੇਰੀ ਝੌਂਪੜੀ ਜਾਂ ਫਰੀਦਾ ਸੀਗੇ, ਤੇ ਉਹ ਥੋੜਾ ਕਈ ਵਾਰੀ ਹੋ ਜਾਂਦਾ। ਤਾਂ ਕੀ ਗੱਲ ਕੀਤੀ ਆਪਾਂ, ਮਤਲਬ ਦੁਨੀਆ ਦੇ ਲੱਖਾਂ ਕਰੋੜਾਂ ਅਰਬਾਂ ਖਰਬਾਂ ਇਨਸਾਨ ਸਾਰੀ ਦੁਨੀਆ 'ਚ, ਤੁਸੀਂ ਦੇਖੋ ਐਡੀ ਕਿਹੜੀ ਕਲਾਕਾਰੀ ਆ ਕਿ ਅੰਗੂਠਾ ਕਿਸੇ ਨਾਲ ਨਹੀਂ ਮਿਲਦਾ। ਜਿਹੜੀਆਂ ਇਹਦੀਆਂ ਲਾਈਨਾਂ ਨੇ, ਤੁਸੀਂ ਲੱਖ ਬਣਾਉਣੀਆਂ ਸ਼ੁਰੂ ਕਰ ਦਿਓ, ਕਿਤੇ ਨਾ ਕਿਤੇ ਤਾਂ ਕੋਈ ਮੇਲ ਕਰ ਹੀ ਜਾਂਦੀ ਹੈ। ਪਰ ਨਹੀਂ, ਜੇ ਉਹਨੇ ਅੰਗੂਠੇ ਦੀਆਂ ਲਾਈਨਾਂ ਇੱਕ ਨਹੀਂ ਬਣਾਈਆਂ ਤਾਂ ਕਿਸਮਤ ਤੇ ਦੁਨੀਆ ਸਾਰਿਆਂ ਲਈ ਇੱਕ ਕਿਵੇਂ ਬਣਾਤੀ? ਹਰ ਕਿਸੇ ਦੀ ਸੋਚ ਇੱਕ, ਦੁਨੀਆਦਾਰੀ ਦੇ ਉੱਤੇ ਲਕੀਰ ਦੇ ਫਕੀਰ ਸਾਨੂੰ ਕਿਵੇਂ ਬਣਾਤਾ, ਅਸੀਂ ਉਹੀ ਚੀਜ਼ ਤੇ ਚੱਲਦੇ ਰਹਿੰਦੇ ਆ। ਜੇ ਉਹਨੇ ਲਾਈਨਾਂ ਇੱਕ ਨਹੀਂ ਬਣਾਈਆਂ ਤਾਂ ਹਰ ਕਿਸੇ ਲਈ ਡਿਫਰੈਂਟ ਡਿਫਰੈਂਟ ਹੀ ਹੈ ਨਾ ਸਭ ਕੁਝ। ਬਸ ਆਪਣੇ ਆਪ ਨੂੰ ਉਹ ਡਿਫਰੈਂਟ ਤਰੀਕੇ ਨੂੰ ਸਮਝ ਲਓ ਜੋ ਸਾਡੇ ਲਈ ਹੈ, ਸਾਡੀਆਂ ਲਾਈਨਾਂ ਮੁਤਾਬਕ ਹੈ, ਤਾਂ ਸਭ ਸਹੀ ਹੈ। ਚਲੋ, ਹਨੇਰ ਪੱਖ ਸ਼ੁਰੂ ਹੋ ਜਾਣਾ ਜੀ ਅੱਜ, ਕ੍ਰਿਸ਼ਨ ਪੱਖ ਸ਼ੁਰੂ ਹੋ ਜਾਏਗਾ 24 ਮਈ 2024 ਸ਼ੁੱਕਰਵਾਰ, 15 ਦਿਨ ਹਨੇਰ ਪੱਖ ਚੱਲੇਗਾ। ਹੁਣ ਜੇਠ ਦਾ ਕ੍ਰਿਸ਼ਨ ਪੱਖ ਸ਼ੁਰੂ ਹੈ ਜੀ। ਸੂਰਜ ਅੱਜ ਰੋਹਿਣੀ ਨਕਸ਼ਤਰ 'ਚ ਚਲੇ ਜਾਣਗੇ, ਚੰਦਰਮਾ ਦੇ ਨਕਸ਼ਤਰ 'ਚ ਗੰਡਮੂਲ 10:10 ਮਿੰਟ ਤੋਂ ਬਾਅਦ ਜਨਮ ਲੈਣ ਵਾਲੇ ਬੱਚੇ ਨੂੰ ਗੰਡਮੂਲ ਦੀ ਪੂਜਾ ਲੱਗਣ ਵਾਲੀ ਆ। 10:10 ਮਿੰਟ ਤੱਕ ਸ਼ਨੀ ਦਾ ਜੇਸ਼ਟਾ ਅਨੁਰਾਧਾ ਨਕਸ਼ਤਰ, ਉਸ ਤੋਂ ਬਾਅਦ ਜੇਸ਼ਟਾ ਨਕਸ਼ਤਰ ਚੱਲੇਗਾ। ਚੰਦਰਮਾ ਨੀਚ ਦੇ ਵ੍ਰਿਸ਼ਚਿਕ ਰਾਸ਼ੀ ਵਿੱਚ ਰਹਿਣਗੇ ਤੇ ਸ਼ਿਵਾ ਯੋਗ। ਭਾਵੇਂ ਪੂਰਨਮਾਸ਼ੀ ਲੰਘ ਗਈ ਆ, ਪਰ ਜੋ ਚੰਦਰਮਾ ਹਜੇ ਅੱਜ ਪੂਰਾ ਦਿਨ ਵ੍ਰਿਸ਼ਚਿਕ ਰਾਸ਼ੀ ਵਿੱਚ ਹੀ ਰਹਿਣਗੇ। ਕੱਲ ਨੂੰ ਤਕਰੀਬਨ 10:36 ਮਿੰਟ ਤੱਕ ਤੇ ਜਾਣਗੇ ਧਨੂ ਰਾਸ਼ੀ ਵਿੱਚ, ਠੀਕ ਹੈ। ਤੇ ਹੁਣ ਆਪਾਂ ਜਾਣਦੇ ਹਾਂ, ਚਲੋ ਰਾਹੂ ਕਾਲ ਦਾ ਟਾਈਮ ਵੀ ਤੁਹਾਨੂੰ ਦੱਸ ਦਿੰਦੇ ਹਾਂ। ਅੱਜ ਰਾਹੂ ਕਾਲ ਦਾ ਟਾਈਮ ਸ਼ੁੱਕਰਵਾਰ ਵਾਲੇ ਦਿਨ 10:30 ਤੋਂ 12 ਵਜੇ ਤੱਕ ਰਹੂਗਾ, ਠੀਕ ਹੈ। 10:30 ਤੋਂ 12 ਵਜੇ ਤੱਕ ਦਾ ਟਾਈਮ ਰਾਹੂ ਕਾਲ ਦਾ। ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਅੱਜ ਵੀ ਚੰਦਰਮਾ 8ਵੇਂ ਸਥਾਨ ਵਿੱਚ, ਬੁੱਧ ਲਗਨ 'ਚ ਤੇ ਚੰਦਰ 8 'ਚ। ਆਪਣੀ ਸੰਗਤ ਦਾ ਥੋੜਾ ਜਿਹਾ ਧਿਆਨ ਰੱਖੋ। ਇੱਕਦਮ ਪਾਰਾ ਚੜ੍ਹਨਾ, ਗੁੱਸਾ ਆਉਣਾ ਪਰੇਸ਼ਾਨੀ ਵਧਾ ਸਕਦਾ ਤੁਹਾਡੀ। ਅੱਖਾਂ ਗਲੇ ਦੀ ਅਲਰਜੀ, ਥੋੜੀ ਸਕਿਨ ਪ੍ਰੋਬਲਮ ਵੀ ਤੰਗ ਕਰੇਗੀ। ਕੋਸ਼ਿਸ਼ ਕਰਨੀ ਹੈ ਅੱਜ ਤੁਸੀਂ ਬੱਚਿਆਂ ਨੂੰ ਕੁਝ ਨਾ ਕੁਝ ਖਾਣ ਨੂੰ ਦੇ ਦੇਣਾ ਹੈ ਤੇ ਸ਼ੁੱਕਰਵਾਰ ਦਾ ਦਿਨ ਹੈ, ਮੰਦਰ ਜਾਂ ਆਪਣੇ ਇਸ਼ਟ ਨੂੰ ਚਿੱਟੇ ਫੁੱਲ ਚੜਾ ਕੇ ਆਓ ਤੇ ਦਹੀਂ ਦਾ ਸੇਵਨ ਕਰਕੇ ਘਰ ਤੋਂ ਨਿਕਲੋ, ਸ਼ੁਭ ਜਾਏਗਾ ਦਿਨ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਬੁੱਧ 12 ਤੇ ਚੰਦਰ ਬਿਲਕੁਲ 7ਵੇਂ ਸਥਾਨ ਤੇ ਕਾਫੀ ਇਮੋਸ਼ਨਲ ਕਰ ਰਹੇ ਆ ਤੁਹਾਨੂੰ, ਕਾਫੀ ਪਰੇਸ਼ਾਨੀ, ਮਾਤਾ ਨਾਲ ਬਹਿਸਬਾਜ਼ੀ ਨੁਕਸਾਨ ਹੀ ਕਰਾਏਗੀ, ਦਿਮਾਗ ਦਾ ਵੀ ਮਨ ਦਾ ਵੀ। ਉੱਪਰ 'ਚ ਹੀ ਬੁੱਧ 12 ਚੱਲਦਾ ਪਿਆ ਜੋ ਧਨ ਸਥਾਨ ਦਾ ਮਾਲਕ ਹੈ, ਵਾਧੂ ਖਰਚੇ ਵਾਧੂ ਦਿਮਾਗ ਨੂੰ ਖਰਾਬ ਕਰਨਗੇ। ਤਾਂ ਇੱਕ ਤਾਂ ਥੋੜਾ ਗੁੱਸਾ ਘੱਟ ਕਰੋ, ਦੂਜਾ ਮਾਂ ਦੇ ਪੈਰੀਂ ਹੱਥ ਲਾਓ, ਤੀਜਾ ਸਭ ਤੋਂ ਜ਼ਿਆਦਾ ਜ਼ਰੂਰੀ ਕੰਮ ਕੰਨਾਂ ਪਿੱਛੇ ਇਤਰ ਲਗਾ ਲਓ ਜਾਂ ਕਪੂਰ ਦੀ ਟਿੱਕੀ ਕੋਲ ਰੱਖ ਲਓ, ਦਿਨ ਅੱਛਾ ਹੋ ਜਾਏਗਾ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਚੰਦਰ ਅੱਜ 6ਵੇਂ ਸਥਾਨ ਵਿੱਚ ਰਹੇਗਾ ਅੱਜ ਵੀ, ਪਰ ਨਕਸ਼ਤਰ ਜੋ ਹੈ ਜੇਸ਼ਟਾ ਬੁੱਧ ਦਾ ਨਕਸ਼ਤਰ 10:10 ਤੋਂ ਬਾਅਦ ਅੱਛਾ ਹੈ। ਬਿਜ਼ਨਸ ਦੀ ਕੋਈ ਡੀਲ ਕਰਨੀ ਹੈ, ਕੰਮਕਾਰ ਕਰਨਾ ਹੈ, ਕਿਤੇ ਜਾਣਾ ਹੈ ਤਾਂ ਸਮਾਂ ਅੱਛਾ ਚੱਲ ਰਿਹਾ, ਜਾ ਸਕਦੇ ਹੋ। ਕੋਈ ਨੁਕਸਾਨ ਵਾਲੀ ਗੱਲ ਨਹੀਂ, ਪਰੇਸ਼ਾਨੀਆਂ ਘਟਣਗੀਆਂ ਹੀ ਤੁਹਾਡੀਆਂ, ਵਧਣ ਵਾਲੀਆਂ ਕੋਈ ਨਹੀਂ ਗੀਆਂ। ਬੁੱਧ ਦਾ ਨਕਸ਼ਤਰ ਮਿੱਤਰ ਹੋਣ ਕਰਕੇ ਹਰ ਕੰਮ ਵਿੱਚ ਸਫਲਤਾ ਮਿਲੇਗੀ। ਧਿਆਨ ਕੀ ਰੱਖਣਾ ਮਿਥੁਨ ਰਾਸ਼ੀ ਵਾਲਿਆਂ ਨੇ? ਬੁੱਧ ਕਿਉਂਕਿ ਮੰਗਲ ਦੇ ਘਰ 'ਚ ਚੱਲ ਰਿਹਾ, ਥੋੜਾ ਗੁੱਸੇ ਤੇ ਤੇ ਥੋੜਾ ਬੇਵਕੂਫੀਆਂ ਤੇ। ਬੇਵਕੂਫੀ ਮੀਨਸ ਕਿਸੇ ਨਾਲ ਇਹੋ ਜਿਹਾ ਪ੍ਰੋਮਿਸ ਨਾ ਕਰੋ ਜਿਹੜਾ ਤੁਸੀਂ ਪੂਰਾ ਨਹੀਂ ਕਰ ਸਕਦੇ, ਬਦਨਾਮੀ ਹੋ ਜੂ, ਪਰੇਸ਼ਾਨੀ ਹੋ ਜੂ, ਫਾਇਦਾ ਕੀ ਹੈ। ਕੈਂਸਰ ਕਰਕ ਰਾਸ਼ੀ ਵਾਲੇ, ਮਿਸ਼ਰੀ ਦਾ ਸੇਵਨ ਅੱਜ ਸਵੇਰ ਤੋਂ ਕਰ ਲੈਣਾ। ਅਗਰ ਤੁਸੀਂ ਦਹੀਂ 'ਚ ਹਲਕੀ ਜਿਹੀ ਚੀਨੀ ਪਾ ਕੇ ਖਾਂਦੇ ਹੋ ਤਾਂ ਸ਼ੁੱਕਰ ਦਾ ਫਲ ਸ਼ੁਭ ਮਿਲੇਗਾ, ਜੋ ਤੁਹਾਡੇ ਪ੍ਰੋਫਿਟ ਯਾਨੀ ਫਾਇਦੇ ਇਨਕਮ ਦੇ ਸਥਾਨ 'ਚ ਹੈ। ਦੂਸਰਾ, ਬੁੱਧ ਦਾ ਨਕਸ਼ਤਰ ਅੱਜ ਮਿੱਤਰ ਨਹੀਂ ਹੈ, ਕੋਈ ਕੰਮ ਸਿੱਧੇ ਤਰੀਕੇ ਨਾਲ ਨਹੀਂ ਹੋਣ ਵਾਲਾ, ਥੋੜੀ ਜ਼ਿਆਦਾ ਖੱਜਲ ਖੁਆਰੀ ਵਧਣ ਵਾਲੀ ਹੈ, ਤਾਂ ਥੋੜਾ ਸੋਚ ਸਮਝ ਕੇ ਕੰਮ ਕਰਨੇ ਆ। ਪੀਚ ਕਲਰ ਪਾਣਾ ਅੱਜ ਤੁਸੀਂ ਤੇ ਥੋੜੇ ਜਿਹੇ ਸ਼ਹਿਦ ਦਾ ਸੇਵਨ ਕਰ ਲੈਣਾ, ਹਲਕੇ ਜਿਹੇ ਸ਼ਹਿਦ ਦਾ, ਚਾਹੇ ਸ਼ਹਿਦ ਪਿੱਪਲ ਦੀ ਜੜ ਤੇ ਵੀ ਪਾ ਸਕਦੇ ਹੋ, ਰਿਲੈਕਸ ਮਿਲੇਗਾ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਮੰਗਲਮਈ ਕੰਮਾਂ ਵਿੱਚ ਰੁਕਾਵਟਾਂ ਥੋੜੀਆਂ ਵੱਧ ਸਕਦੀਆਂ ਨੇ, ਪਰ ਧਨ ਕੰਮਕਾਰ ਤੇ ਬਿਜ਼ਨਸ ਬਿਲਕੁਲ ਚੰਗਾ ਚੱਲੇਗਾ। ਅੱਛੇ ਪ੍ਰੋਫਿਟ ਲਈ ਕੀਤੇ ਗਏ ਕੰਮ ਅੱਛਾ ਫਾਇਦਾ ਤੁਹਾਨੂੰ ਦੇ ਸਕਦੇ ਆ। ਕੋਈ ਇਨਵੈਸਟਮੈਂਟ ਕਰਨੀ ਹੈ ਕਿਤੇ ਤਾਂ ਸਮਾਂ ਬਿਲਕੁਲ ਚੰਗਾ ਹੈ। ਨੀਲਾ ਰੰਗ, ਕਾਲਾ ਰੰਗ ਅੱਜ ਨਹੀਂ ਪਾਉਣਾ। ਵਰਗੋ ਕੰਨਿਆ ਰਾਸ਼ੀ ਵਾਲੇ, ਬੱਚਿਆਂ ਨੂੰ ਲੈ ਕੇ, ਬੱਚਿਆਂ ਦੇ ਫਿਊਚਰ ਨੂੰ ਲੈ ਕੇ ਪਰੇਸ਼ਾਨੀ, ਘਰ 'ਚ ਰਿਸ਼ਤੇਦਾਰ ਆਉਣ ਕਰਕੇ ਥੋੜਾ ਜਿਹਾ ਮਾਹੌਲ ਚੇਂਜ ਰਹੇਗਾ। ਸਰਕਲ ਦਾ ਸਾਥ ਜ਼ਰੂਰ ਮਿਲੇਗਾ ਤੇ ਬੈਂਕ ਵਗੈਰਾ ਦੇ ਕੰਮ ਕੋਈ ਕਰਨੇ ਆ ਤਾਂ ਤੁਸੀਂ ਅੱਜ ਕਰ ਸਕਦੇ ਹੋ। ਪੇਮੈਂਟ ਕੋਈ ਟ੍ਰਾਂਸਫਰ ਕਰਨੀ ਹੈ ਤਾਂ ਬਹੁਤ ਧਿਆਨ ਨਾਲ ਕਰੋ। ਬੁੱਧ 8 ਹੋਣ ਕਰਕੇ ਥੋੜੇ ਉਲਝ ਉਲਝ ਕੇ ਕੰਮ ਹੋਣਗੇ, ਘਬਰਾਹਟ 'ਚ ਹੋਣਗੇ, ਤਾਂ ਸਹਿਜਤਾ ਨਾਲ ਚੱਲੋ, ਸਭ ਅੱਛਾ ਰਹੇਗਾ। ਕੁੱਤੇ ਨੂੰ ਰੋਟੀ ਪਾ ਦਿਓ। ਲਿਬਰਾ ਤੁਲਾ ਰਾਸ਼ੀ ਵਾਲੇ, ਦੁੱਧ ਮੱਥੇ ਤੇ ਸਵੇਰ ਤੋਂ ਲਾਓ। ਬੁੱਧ ਦਾ ਨਕਸ਼ਤਰ ਮਿੱਤਰ ਹੈ, ਕਿਸਮਤ ਦਾ ਸਾਥ, ਵਿਦੇਸ਼ ਲਈ ਸਿਤਾਰੇ ਬਿਲਕੁਲ ਸ਼ੁਭ ਚੱਲਦੇ ਪਏ ਆ। ਗਾਂ ਨੂੰ ਰੋਟੀ ਪਾਉਣੀ ਅੱਜ ਵੀ ਸ਼ੁਭ ਰਹੇਗੀ। ਵਿਰੋਧੀ ਕੁਝ ਨਹੀਂ ਵਿਗਾੜ ਸਕਣਗੇ, ਕਰਜ਼ੇ ਤੋਂ ਕਰਜ਼ਾ ਉਤਰਨ ਲਈ ਰਸਤੇ ਮਿਲਣਗੇ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਥੋੜੀ ਜਿਹੀ ਸਿਹਤ ਖਰਾਬ, ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, 8ਵੇਂ ਖਾਨੇ ਦਾ ਮਾਲਕ ਹੈ। ਕੁਝ ਚੀਜ਼ਾਂ ਆਪਣੇ ਤਰੀਕੇ ਨਾਲ ਨਾ ਹੋਣ ਕਰਕੇ ਮਨ ਡਿਸਟਰਬ ਤੇ ਪਰੇਸ਼ਾਨ ਰਹੇਗਾ। ਬੈਲੈਂਸ ਕਰਨ ਦੀਆਂ ਚੀਜ਼ਾਂ ਨੂੰ ਤਰੀਕੇ ਨਾਲ ਬੈਲੈਂਸ ਕਰਨ ਦੀਆਂ ਚੀਜ਼ਾਂ ਨੂੰ ਤੁਸੀਂ ਜੋ ਬੈਲੈਂਸ ਕਰ ਰਹੇ ਹੋ, 8ਵੇਂ ਖਾਨੇ ਦਾ ਮਾਲਕ ਹੈ ਜੀ ਬੁੱਧ, ਜੋ ਨਕਸ਼ਤਰ ਜਿਹਦਾ ਚੱਲ ਰਿਹਾ, ਤਾਂ ਇਸ ਕਰਕੇ ਦਿਮਾਗ ਤੇ ਮਨ ਨੂੰ ਬੈਲੈਂਸ ਕਰਕੇ ਚੱਲੋਗੇ ਤਾਂ ਵਧੀਆ, ਨਹੀਂ ਤਾਂ ਕਨਫਿਊਜ਼ਨ ਚ ਲਏ ਗਏ ਡਿਸੀਜਨ ਪਰੇਸ਼ਾਨੀ ਦੇਣਗੇ। ਕੀ ਕਰੀਏ ਤੇ ਕੀ ਨਾ ਕਰੀਏ, ਐਦਾਂ ਦੀ ਥੋੜੀ ਸਿਚੁਏਸ਼ਨ ਰਹੇਗੀ। ਮਾਂ ਦਾ ਆਸ਼ੀਰਵਾਦ, ਚੰਦਰ ਲਗਨ ਚ ਚਾਂਦੀ ਦੇ ਗਲਾਸ 'ਚ ਪਾਣੀ ਬਹੁਤ ਸ਼ੁਭ ਫਲ ਦੇਵੇਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਬੁੱਧ ਦਾ ਨਕਸ਼ਤਰ ਮਿੱਤਰ ਹੈ, ਕੰਮਕਾਰ, ਬਿਜ਼ਨਸ, ਧਨ ਤੇ ਦੁਕਾਨਦਾਰੀ ਨਾਲ ਜੌਬ ਚੰਗਾ ਫਾਇਦਾ ਦੇਗੀ, ਵਧੀਆ ਰਹੇਗਾ। ਸ਼ੁਭ ਸ਼ੁਭ ਬੋਲਣਾ ਅੱਜ ਵੀ ਚੰਗਾ ਤੁਹਾਡੇ ਲਈ।
ਘਰ 'ਚ ਕੰਸਟਰਕਸ਼ਨ ਦਾ ਕੰਮ ਅੱਜ ਵੀ ਜੋ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਖਰਚਿਆਂ ਤੇ ਥੋੜਾ ਜਿਹਾ ਕੰਟਰੋਲ ਕਰ ਲਓ ਤਾਂ ਕਿ ਆਰਥਿਕ ਸਥਿਤੀ ਥੋੜੀ ਡਾਵਾਂਡੋਲ ਮਾਨਸਿਕ ਸਥਿਤੀ ਨੂੰ ਨਾ ਕਰੇ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਇਨਕਮ ਸਥਾਨ ਵਿੱਚ ਚੰਦਰਮਾ ਤੇ ਬੁੱਧ ਦਾ ਨਕਸ਼ਤਰ ਮਿੱਤਰ ਹੈ। ਵਿਦੇਸ਼ ਲਈ ਸਿਤਾਰੇ ਚੰਗੇ ਆ। ਵਿਦੇਸ਼ ਦਾ ਕੰਮ ਕੋਈ ਤੁਹਾਡਾ ਰੁਕਿਆ ਸੀ ਤਾਂ ਹੋ ਸਕਦਾ ਹੈ। ਕੁੱਤੇ ਨੂੰ ਖਾਣਾ ਪਾਓ, ਜ਼ਰੂਰੀ ਆ। ਔਰ ਚੰਦਰ ਮਾਨਸਿਕ ਤੌਰ ਤੇ ਕੋਈ ਕਲਪਾਹਟ ਨਾ ਦਵੇ ਤਾਂ ਇੱਕ ਦੁੱਧ ਦਾ ਪੈਕੇਟ ਤੁਸੀਂ ਅੱਜ ਜਲ ਪ੍ਰਵਾਹ ਵੀ ਕਰ ਸਕਦੇ ਹੋ ਤੇ ਰੱਖ ਸਕਦੇ ਹੋ ਧਾਰਮਿਕ ਸਥਾਨ ਤੇ ਵੀ। ਲక్ష్ਮੀ ਮਾਤਾ ਦੇ ਮੰਦਰ ਚਿੱਟੇ ਫੁੱਲ ਚੜਾਉਣ ਨਾਲ, ਸਰਸਵਤੀ ਮਾਤਾ ਦੇ ਫੁੱਲ ਚਿੱਟੇ ਚੜਾਉਣ ਨਾਲ ਬੁੱਧ ਦਾ ਨਕਸ਼ਤਰ ਕਿਸਮਤ ਦਾ ਸਾਥ ਦੇ ਜਾਏਗਾ। ਅਕਿਊਰਸ ਕੁੰਭ ਰਾਸ਼ੀ ਵਾਲੇ, ਸਰਕਾਰੀ ਦਰਬਾਰੇ ਨੇਮ ਫੇਮ ਲਈ, ਅੱਛੇ ਲੋਕਾਂ ਨਾਲ ਸੰਬੰਧਾਂ ਲਈ ਸਿਤਾਰੇ ਸ਼ੁਭ ਨੇ। ਬੁੱਧ ਦਾ ਨਕਸ਼ਤਰ ਮਿੱਤਰ ਹੈ, ਪਰ ਪੈਰ ਗਿੱਟੇ ਤੇ ਸੱਟ ਤੋਂ ਬਚੋ, ਫਿਸਲ ਕੇ ਗਿਰ ਸਕਦੇ ਹੋ, ਅਜੀਬ ਜਿਹਾ ਭੈ, ਅਜੀਬ ਜਿਹਾ ਡਰ ਬਣਿਆ ਰਹਿ ਸਕਦਾ ਹੈ। ਕੀ ਕਰਨਾ ਤੁਸੀਂ ਬੁੱਧ ਦੇ ਨਕਸ਼ਤਰ ਲਈ? ਕੰਜਕਾਂ ਨੂੰ ਕੁਝ ਨਾ ਕੁਝ ਖਾਣ ਨੂੰ ਦਿਓ, ਕੰਜਕਾਂ ਨੂੰ ਫਲ ਦਿਓ, ਲੇਜ਼ ਦੇ ਪੈਕਟ ਦਿਓ, ਕੁਝ ਵੀ ਦੇ ਸਕਦੇ ਹੋ, ਖੱਟੀਆਂ ਟੌਫੀਆਂ ਵੀ ਦੇ ਸਕਦੇ ਹੋ। ਕੇਤੂ ਦੀਆਂ ਮੰਨੀਆਂ ਜਾਂਦੀਆਂ ਨੇ। ਕੇਤੂ 8ਵੇਂ ਸਥਾਨ ਵਿੱਚ ਥੋੜੀ ਪਿਸ਼ਾਬ ਦੀ ਗਰਮੀ ਦੀ ਪ੍ਰੋਬਲਮ ਦੇ ਰਿਹਾ ਹੈ, ਤਾਂ ਕਰਕੇ। ਪਾਈਸਿਸ ਮੀਨ ਰਾਸ਼ੀ ਵਾਲੇ, ਮੀਨ ਰਾਸ਼ੀ ਵਾਲਿਆਂ ਦੇ ਲਈ ਕਿਸਮਤ ਦਾ ਮਾਲਕ ਚੰਦਰਮਾ ਜੋ ਕਿਸਮਤ ਸਥਾਨ ਤੇ ਬੈਠਾ ਹੋਇਆ, ਨੀਚ ਦਾ ਭਾਵੇਂ ਚੰਦਰਮਾ ਤੇ ਬੁੱਧ ਦਾ ਨਕਸ਼ਤਰ ਅੱਛਾ ਕਰੇਗਾ, ਕੋਈ ਨੁਕਸਾਨ ਨਹੀਂ ਕਰੇਗਾ। ਥੋੜੀ ਬਹੁਤੇ ਜੇ ਉਲਝੇਵੇਂ ਪਰਿਵਾਰਕ ਤੌਰ ਤੇ ਬਣੇ ਰਹਿਣਗੇ, ਪਰ ਅਗਰ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਬੜਾ ਵਧੀਆ ਸ਼ੁਭ ਫਲ। ਘਰ ਤੋਂ ਨਿਕਲਦੇ ਸਮੇਂ ਹਰੀ ਇਲਾਇਚੀ ਦਾ ਸੇਵਨ ਕਰਨ ਤੇ ਬੁੱਧ ਦਾ ਫਲ ਸ਼ੁਭ ਹੋਏਗਾ ਤੇ ਜਾਂ ਹਰੇ ਪੌਦੇ ਨੂੰ ਪਾਣੀ ਵੀ ਪਾ ਸਕਦੇ ਹੋ, ਵਧੀਆ ਰਹੇਗਾ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ। ਗ੍ਰਹਿਾਂ ਮੁਤਾਬਕ ਆਪਾਂ ਜਾਣਦੇ ਹਾਂ ਅੱਜ ਦੇ ਦਿਨ ਨੂੰ ਬੈਸਟ ਬਣਾਉਣ ਦੇ ਤਰੀਕੇ, ਨੁਕਸਾਨ ਤੋਂ ਬਚਣ ਦੇ ਤਰੀਕੇ। ਅਸਲ ਦੇ ਵਿੱਚ ਬੈਸਟ ਤੇ ਸਾਨੂੰ ਹਰ ਚੀਜ਼ ਬਣਾਉਣੀ ਪੈਂਦੀ ਹੈ ਤਾਂ ਹੀ ਹੁੰਦੀ ਹੈ, ਉੱਪਰੋਂ ਉੱਪਰੋਂ ਕੁਝ ਨਹੀਂ ਹੁੰਦਾ। ਹਰ ਚੀਜ਼ ਦੇ ਲਈ ਚੱਲਣਾ ਪੈਂਦਾ ਹੈ। ਉਹ ਰਸਤਾ ਜਿਹੜਾ ਕੁਦਰਤ ਨੇ ਸਾਨੂੰ ਬਣਾਇਆ ਹੈ, ਉਸ ਤੇ ਚੱਲਣ ਤੇ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ। ਮਨ, ਦਿਮਾਗ ਤੇ ਸਰੀਰ ਅਗਰ ਇਹ ਸਹੀ ਹੈ ਤਾਂ ਦੁਨੀਆ ਹੀ ਸਹੀ ਹੈ, ਹਨਾ? ਚਲੋ, ਹਰ ਤਰੀਕੇ ਨਾਲ ਕੀਤੇ ਕੰਮ ਤੁਹਾਨੂੰ ਸ਼ੁਭ ਫਲ ਦੇਣ, ਇਹਦੇ ਲਈ ਸ਼ੁੱਕਰ ਦਾ ਸ਼ੁਭ ਹੋਣਾ ਬਹੁਤ ਜ਼ਰੂਰੀ ਹੈ। ਤੇ ਸ਼ੁੱਕਰ ਗ੍ਰਹਿ ਨੂੰ ਸ਼ੁਭ ਕਰਨ ਲਈ ਸਭ ਤੋਂ ਜ਼ਰੂਰੀ ਹੈ ਔਰਤ ਦਾ ਆਦਰ ਸਤਿਕਾਰ ਕਰਨਾ, ਇਸ ਧਰਤੀ ਦਾ ਆਦਰ ਸਤਿਕਾਰ ਕਰਨਾ। ਬੜਾ ਦੁੱਖ ਲੱਗਦਾ ਹੈ ਜਦੋਂ ਆਪਾਂ ਘਰੋਂ ਨਿਕਲਦੇ ਹਾਂ ਤੇ ਦੇਖਦੇ ਹਾਂ ਕਿ ਕਣਕ ਵੱਢੀ ਜਾਂ ਜੀਰੀ ਵੱਢੀ ਤੇ ਉਸ ਤੋਂ ਬਾਅਦ ਅੱਗ ਲਾਤੀ। ਜਦੋਂ ਤੁਸੀਂ ਅੱਗ, ਅਗਨੀ ਮੰਗਲ ਦੀ ਕਾਰਕ ਹੈ। ਜਦੋਂ ਇਨਸਾਨ ਆਪਣੇ ਫਾਇਦੇ ਲਈ ਕੁਝ ਚੀਜ਼ਾਂ ਕਰਦਾ ਹੈ ਤਾਂ ਨੀਅਤ, ਆਪਾਂ ਕਿਹਾ ਨਾ, ਨੀਅਤ ਮਾਇਨੇ ਰੱਖਦੀ ਹੈ, ਕਰਮ ਮਾਇਨੇ ਰੱਖਦਾ ਹੈ। ਜਾਣੇ ਅਣਜਾਣੇ ਵਿੱਚ ਜਦੋਂ ਅਸੀਂ ਸੋਚਦੇ ਹਾਂ ਕਿ ਇੰਨੀ ਬਾਉਂਡਰੀ ਹੈ ਤੇ ਇਹਦੇ ਵਿੱਚ ਅਸੀਂ ਆਹ ਚੀਜ਼ ਕਰਨੀ ਹੈ, ਤਾਂ ਕੁਦਰਤ ਤੁਹਾਨੂੰ ਉਸ ਬਾਉਂਡਰੀ 'ਚ ਰਹਿਣ ਨਹੀਂ ਦਿੰਦੀ, ਕਿਉਂਕਿ ਅਸੀਂ ਆਪਣੀਆਂ ਚੀਜ਼ਾਂ ਨਿਰਧਾਰਤ ਕਰ ਹੀ ਨਹੀਂ ਸਕਦੇ। ਇਨਸਾਨ ਨੂੰ ਕੁਦਰਤ ਨੇ ਇੰਨਾ ਦਿਮਾਗ ਦਿੱਤਾ ਹੀ ਨਹੀਂ ਕਿ ਤੂੰ ਬਸ ਇੰਨਾ ਹੀ ਕਰ। ਮੈਂ ਸੋਚ ਲਿਆ ਮੈਂ ਤਾਂ ਹੈ ਹੀ ਨਹੀਂ। ਤਾਂ ਜਦੋਂ ਫਿਰ ਕੁਦਰਤ ਤੁਹਾਡੇ ਹੱਥ ਚੋਂ ਨਿਕਲਦੀ ਹੈ ਤਾਂ ਉਹ ਬਹੁਤ ਸਾਰਾ ਨੁਕਸਾਨ ਕਰ ਜਾਂਦੀ ਹੈ ਤੇ ਉਹ ਨੁਕਸਾਨ ਤੁਹਾਡੇ ਸਿਰ ਤੇ ਪੈ ਜਾਂਦਾ। ਅਸੀਂ ਕੁਝ ਚੀਜ਼ ਨੂੰ ਸਹੀ ਕਰਨ ਦੇ ਲਈ ਉਸ ਜਗ੍ਹਾ ਦੀ ਅੱਗ ਲਗਾਉਂਦੇ ਹਾਂ ਤਾਂ ਅੱਗ ਫੈਲ ਗਈ, ਉਸਨੇ ਬਹੁਤ ਸਾਰੇ ਨੁਕਸਾਨ ਕਰਤੇ, ਪੇੜ ਪੌਦੇ ਜਲਾਤੇ। ਤੁਸੀਂ ਜਾਣਦੇ ਹੋ ਜਾਂ ਅਣਜਾਣੇ ਦੇ ਵਿੱਚ ਕਿੱਡੇ ਵੱਡੇ ਪਾਪ ਹੋ ਜਾਂਦਾ। ਫਿਰ ਅਸੀਂ ਕਹਿੰਦੇ ਹਾਂ, ਇੱਕੋ ਹੀ ਗੱਲ ਮੇਨ ਆਪਣੀ ਹੁੰਦੀ ਹੈ, ਆਪਾਂ ਹਰ ਇਨਸਾਨ ਹੀ ਆ, ਅਸੀਂ ਤੇ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਅਸੀਂ ਤੇ ਕੋਈ ਪਾਪ ਵੀ ਨਹੀਂ ਕਰਦੇ, ਅਸੀਂ ਤੇ ਰੱਬ ਦਾ ਨਾਮ ਹੀ ਲੈਂਦੇ ਆ, ਅਸੀਂ ਤੇ ਆਹ ਕੁਝ ਕਰਦੇ ਆ, ਭਾਵੇਂ ਰੱਬ ਸਾਡੇ ਨਾਲ ਮਾੜਾ ਕਰਦਾ। ਬਾਈ, ਰੱਬ ਤੁਹਾਡੇ ਲਈ ਇੱਕ ਕਾਪੀ ਪੈਨਸਲ ਲੈ ਕੇ ਬੈਠਾ ਹੈ ਕਿ ਮੈਂ ਤੁਹਾਡਾ ਮਾੜਾ ਕਰਨਾ ਹੈ? ਜਿੱਦਾਂ ਦੇ ਕਰਮ ਕਰਾਂਗੇ ਉਦਾਂ ਦੇ ਹੀ ਫਲ ਮਿਲਨੇ ਆ, ਸਮਝ ਗਏ ਨਾ? ਤੇ ਜੇ ਅਸੀਂ ਮਾਂ ਦੀ ਗੋਦ 'ਚ ਬੈਠ ਕੇ ਉੱਥੇ ਹੀ ਛੁਰੇ ਮਾਰਨੇ ਆ, ਇਹ ਧਰਤੀ ਸਾਡੀ ਮਾਂ ਹੀ ਆ, ਜੋ ਸਾਨੂੰ ਅੰਨ, ਅਨਾਜ, ਫਲ, ਫਰੂਟ ਸਭ ਕੁਝ ਇਹੀ ਦਿੰਦੀ ਹੈ। ਇੱਥੇ ਹੀ ਤੁਰਦੇ ਆ, ਇਹ ਨਾ ਹੋਵੇ ਤਾਂ ਪਾਟ ਜਾਵੇ ਤਾਂ ਗਰਕ ਹੋ ਜਾਈਏ। ਸਮਝਣ ਦੀ ਗੱਲ ਇਹ ਆ, ਕਮ ਸੇ ਕਮ ਜਿਨ੍ਹਾਂ ਤੱਤਵ ਨਾਲ ਅਗਨੀ, ਪਾਣੀ, ਹਵਾ, ਜਲ, ਧਰਤੀ, ਪ੍ਰਿਥਵੀ ਤੱਤਵ, ਇਹਨਾਂ ਨਾਲ ਜਿਨ੍ਹਾਂ ਨਾਲ ਸਾਡਾ ਸਰੀਰ ਬਣਿਆ, ਜਿਹਦੇ ਨਾਲ ਅਸੀਂ ਜੁੜੇ ਆ, ਜਿਹਦੇ ਵਿੱਚ ਅਸੀਂ ਖਤਮ ਹੋ ਜਾਣਾ, ਉਹਦਾ ਤੇ ਆਦਰ ਸਤਿਕਾਰ ਕਰਨਾ ਹੀ ਚਾਹੀਦਾ ਹੈ। ਤੁਸੀਂ ਸਮਝਦਾਰ ਹੋ, ਸਮਝ ਗਏ ਸਾਰੇ। ਤਾਂ ਹੁਣ ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।